ਅਮਰੀਕਾ ਦੇ ਰਾਸ਼ਟਰਪਤੀ donald trump ਵੀਰਵਾਰ ਨੂੰ ਕਿਸੇ ਅਪਰਾਧ ਲਈ ਦੋਸ਼ੀ ਠਹਿਰਾਏ ਜਾਣ ਵਾਲੇ ਪਹਿਲੇ ਸਾਬਕਾ ਅਮਰੀਕੀ ਰਾਸ਼ਟਰਪਤੀ ਬਣ ਗਏ ਹਨ। ਉਸ ਨੂੰ ਸਾਰੇ ਚੌਂਤੀ ਦੋਸ਼ਾਂ ਵਿੱਚੋਂ ਦੋਸ਼ੀ ਪਾਇਆ ਗਿਆ ਸੀ। ਪੋਰਨ ਸਟਾਰ ਸਟੋਰਮੀ ਡੇਨੀਅਲਸ ਨੂੰ ਚੁੱਪ ਕਰਵਾਉਣ ਲਈ ਪੈਸੇ ਦੇਣ ਅਤੇ ਚੋਣ ਮੁਹਿੰਮ ਦੌਰਾਨ ਕਾਰੋਬਾਰੀ ਰਿਕਾਰਡ ਨੂੰ ਝੂਠਾ ਕਰਨ ਲਈ ਟਰੰਪ ਦੇ ਖ਼ਿਲਾਫ਼ ਕੇਸ ਲੰਬਿਤ ਸਨ। ਇਹ ਮਾਮਲਾ ਦੋ ਹਜ਼ਾਰ ਸੋਲਾਂ ਦਾ ਹੈ। ਇਸ ਤੋਂ ਪਹਿਲਾਂ ਕਿ ਉਹ ਪਹਿਲੀ ਵਾਰ ਅਮਰੀਕਾ ਦੇ ਰਾਸ਼ਟਰਪਤੀ ਚੁਣੇ ਗਏ ਸਨ। ਅਮਰੀਕੀ ਇਤਿਹਾਸ ਵਿੱਚ ਇਹ ਪਹਿਲੀ ਵਾਰ ਸੀ ਕਿ ਕਿਸੇ ਰਾਸ਼ਟਰਪਤੀ ਦੇ ਖ਼ਿਲਾਫ਼ ਅਪਰਾਧਿਕ ਮਾਮਲਾ ਦਰਜ ਕੀਤਾ ਗਿਆ ਹੋਵੇ। ਨਿਊਜ਼ ਏਜੰਸੀ ਰਾਇਟਰਜ਼ ਮੁਤਾਬਿਕ ਅਦਾਲਤ ਨੇ ਛੇ ਹਫ਼ਤਿਆਂ ਵਿੱਚ ਬਾਈ ਗਵਾਹਾਂ ਨੂੰ ਸੁਣਿਆ ਸੀ। ਇਨ੍ਹਾਂ 'ਚ ਸਟੋਰਮੀ ਡੇਨੀਅਲਸ ਨੂੰ ਵੀ ਸ਼ਾਮਲ ਕੀਤਾ ਗਿਆ। ਦੋ ਦਿਨਾਂ ਤੱਕ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਬਾਰਾਂ ਮੈਂਬਰੀ ਜਿਊਰੀ ਨੇ ਟਰੰਪ ਨੂੰ ਦੋਸ਼ੀ ਕਰਾਰ ਕਰ ਦਿੱਤਾ। donald trump ਨੂੰ ਕੀ ਸਜ਼ਾ ਮਿਲੇਗੀ, ਇਸ ਦੀ ਸੁਣਵਾਈ ਹੁਣ ਗਿਆਰਾਂ ਜੁਲਾਈ ਨੂੰ ਹੋਵੇਗੀ। ਇਹ ਫੈਸਲਾ ਅਜਿਹੇ ਸਮੇਂ ਵਿੱਚ ਆਇਆ ਹੈ ਜਦੋਂ ਟਰੰਪ ਨਵੰਬਰ ਵਿੱਚ ਹੋਣ ਵਾਲੀਆਂ ਚੋਣਾਂ ਵਿੱਚ ਜੋ ਬਿਡੇਨ ਨੂੰ ਹਰਾਉਣ ਅਤੇ ਵਾਈਟ ਹਾਊਸ ਵਿੱਚ ਵਾਪਸੀ ਲਈ ਪ੍ਰਚਾਰ ਕਰ ਰਹੇ ਹਨ। ਅਦਾਲਤ ਤੋਂ ਬਾਹਰ ਆਉਂਦੇ ਹੀ ਟਰੰਪ ਨੇ ਇਸ ਫੈਸਲੇ ਨੂੰ ਅਪਮਾਨਜਨਕ ਦੱਸਿਆ। ਉਨ੍ਹਾਂ ਕਿਹਾ ਕਿ ਅਸਲ ਫੈਸਲਾ ਪੰਜ ਨਵੰਬਰ ਨੂੰ ਹੋਣ ਵਾਲੀਆਂ ਰਾਸ਼ਟਰਪਤੀ ਚੋਣਾਂ ਦੌਰਾਨ ਆਵੇਗਾ। ਟਰੰਪ ਤੇ ਝੂਠੇ ਕਾਰੋਬਾਰੀ ਰਿਕਾਰਡ ਦਿਖਾਉਣ ਲਈ ਚੌਂਤੀ ਦੋਸ਼ ਲਗਾਏ ਗਏ ਹਨ। ਇਹ ਸਾਰੇ ਦੋਸ਼ ਪੋਰਨ ਸਟਾਰ ਸਟੋਰਮੀ ਡੇਨੀਅਲਸ ਨੂੰ ਦੋ ਹਜ਼ਾਰ ਸੋਲਾਂ ਦੀਆਂ ਰਾਸ਼ਟਰਪਤੀ ਚੋਣਾਂ ਤੋਂ ਪਹਿਲਾਂ ਚੁੱਪ ਰਹਿਣ ਲਈ ਇੱਕ ਲੱਖ ਤੀਹ ਹਜ਼ਾਰ ਡਾਲਰ ਦੇਣ ਨਾਲ ਸੰਬੰਧਿਤ ਹਨ। ਗਿਆਰਾਂ ਚਾਰਜ ਚੈੱਕ ਸਾਈਨ ਕਰਨ ਨਾਲ ਸੰਬੰਧਿਤ ਹਨ। ਬਾਕੀ ਗਿਆਰਾਂ ਦੋਸ਼ ਕੋਹੇਨ ਕੰਪਨੀ ਨੂੰ ਜਮ੍ਹਾਂ ਕਰਵਾਏ ਗਏ ਝੂਠੇ ਚਲਾਨ ਨਾਲ ਸੰਬੰਧਿਤ। ਇਹ ਬਾਕੀ ਬਾਰਾਂ ਦੋਸ਼ ਰਿਕਾਰਡਾਂ ਵਿੱਚ ਗਲਤ ਜਾਣਕਾਰੀ ਪ੍ਰਦਾਨ ਕਰਨ ਨਾਲ ਸੰਬੰਧਿਤ ਹਨ। ਟਰੰਪ ਦੇ ਵਕੀਲ ਮਾਈਕਲ ਕੋਹੇਨ ਨੇ ਦੱਸਿਆ ਸੀ ਕਿ ਉਸ ਨੇ ਟਰੰਪ ਦੇ ਕਹਿਣ ਤੇ ਸਟੋਰਮੀ ਨੂੰ ਪੈਸੇ ਦਿੱਤੇ ਤਾਂ ਜੋ ਉਹ ਦੋ ਹਜ਼ਾਰ ਸੋਲਾਂ ਦੀਆਂ ਚੋਣਾਂ ਤੋਂ ਪਹਿਲਾਂ ਟਰੰਪ ਨਾਲ ਅਫੇਅਰ ਬਾਰੇ ਕੁਝ ਨਾ ਕਹੇ। ਇਲਜ਼ਾਮ ਇਹ ਵੀ ਹੈ ਕਿ ਟਰੰਪ ਨੇ ਰਾਸ਼ਟਰਪਤੀ ਬਣਨ ਤੋਂ ਬਾਅਦ ਕੋਹੇਨ ਨੂੰ ਪੈਸੇ ਦਿੱਤੇ। ਇਸ ਦੇ ਲਈ ਉਸ ਨੇ ਕੋਹੇਨ ਨੂੰ ਦਸ ਮਹੀਨਿਆਂ ਲਈ ਚੈੱਕ ਦਿੱਤੇ। ਉਹਨਾਂ ਨੇ ਇਸ ਨੂੰ ਰਿਕਾਰਡ ਵਿੱਚ ਕਾਨੂੰਨੀ ਫੀਸ ਵਜੋਂ ਦਿਖਾਇਆ ਗਿਆ, ਜੋ ਅਸਲ ਵਿੱਚ ਇੱਕ ਅਪਰਾਧ ਸੀ। ਇਸ ਅਪਰਾਧ ਨੂੰ ਛੁਪਾਉਣ ਲਈ ਕੀਤੀ ਗਈ ਇੱਕ ਅਦਾਇਗੀ ਸੀ। ਇਲਜ਼ਾਮਾਂ ਨਾਲ ਸੰਬੰਧਿਤ ਦਸਤਾਵੇਜ਼ ਵਿੱਚ ਇਹ ਵੀ ਕਿਹਾ ਗਿਆ ਕਿ ਟਰੰਪ ਨੇ ਨਿਊਯਾਰਕ ਬਿਜ਼ਨਸ ਰਿਕਾਰਡਜ਼ ਨੂੰ ਲਗਾਤਾਰ ਗਲਤ ਜਾਣਕਾਰੀ ਦਿੱਤੀ ਤਾਂ ਜੋ ਉਹ ਆਪਣੇ ਅਪਰਾਧ ਨੂੰ ਛੁਪਾ ਸਕੇ ਅਤੇ ਉਸ ਨੂੰ ਚੋਣਾਂ ਵਿੱਚ ਫਾਇਦਾ ਦੇ ਸਕੇ। ਪੋਰਨ ਸਟਾਰਸ ਨੂੰ ਪੈਸੇ ਦੇ ਕੇ ਚੁੱਪ ਕਰਵਾਉਣ ਲਈ ਮਾਮਲਾ ਦੋ ਹਜ਼ਾਰ ਸੋਲਾਂ ਦਾ ਹੈ। ਉਦੋਂ ਉਦੋਂ donald Trump real estate ਕਾਰੋਬਾਰੀ ਸਨ। ਉਸ ਸਮੇਂ ਪੋਰਨ ਸਟਾਰ ਸਟੋਰਮੀ ਡੇਨੀਅਲਸ ਦੀ ਉਮਰ ਸਤਾਈ ਸਾਲ ਅਤੇ ਟਰੰਪ ਦੀ ਉਮਰ ਸੱਠ ਸਾਲ ਸੀ।
ਦੋਵਾਂ ਦੀ ਮੁਲਾਕਾਤ ਜੁਲਾਈ ਦੋ ਹਜ਼ਾਰ ਛੇ ਵਿੱਚ ਇੱਕ ਗੋਲਫ ਟੂਰਨਾਮੈਂਟ ਦੁਆਰਾ ਕੀਤੀ ਗਈ। ਸਟੋਰਮੀ ਨੇ ਆਪਣੀ ਕਿਤਾਬ ਫੁੱਲ ਡਿਸਕਲੋਜ਼ਰ ਵਿੱਚ ਇਸ ਮੁਲਾਕਾਤ ਦਾ ਜ਼ਿਕਰ ਕੀਤਾ ਹੈ। ਉਹਨਾਂ ਦੱਸਿਆ ਕਿ ਜਦੋਂ ਉਹ ਟਰੰਪ ਨੂੰ ਮਿਲੇ ਸਨ ਤਾਂ ਉਹਨਾਂ ਦੀ ਤੀਜੀ ਪਤਨੀ ਮੇਲਾਨੀਆ ਨੇ ਬੇਟੇ ਬੈਰਨ ਨੂੰ ਜਨਮ ਦਿੱਤਾ। ਬੈਰਨ ਦੇ ਜਨਮ ਸਿਰਫ਼ ਚਾਰ ਮਹੀਨੇ ਹੀ ਹੋਏ ਸਨ। ਆਪਣੀ ਕਿਤਾਬ ਵਿੱਚ ਸਟੋਰਮੀ ਨੇ ਦੱਸਿਆ ਕਿ ਟਰੰਪ ਦੇ ਬਾਡੀਗਾਰਡਾਂ ਨੇ ਉਸ ਨੂੰ ਇੱਕ ਨਵੇਂ ਸਟਾਰ ਦੇ ਪੈਂਟਹਾਊਸ ਵਿੱਚ ਡਿਨਰ ਲਈ ਬੁਲਾਇਆ ਸੀ। ਕਿਤਾਬ 'ਚ ਉਹਨਾਂ ਨੇ ਟਰੰਪ ਨਾਲ ਆਪਣੇ ਰਿਸ਼ਤੇ ਅਤੇ ਸਰੀਰਕ ਦਿੱਖ ਦਾ ਵੀ ਜ਼ਿਕਰ ਕੀਤਾ। ਇਸ ਤੋਂ ਬਾਅਦ ਦੋਵਾਂ ਵਿਚਾਲੇ ਅਫੇਅਰ ਸ਼ੁਰੂ ਹੋ ਗਏ। ਇਲਜ਼ਾਮ ਇਹ ਵੀ ਹਨ ਕਿ ਟਰੰਪ ਨੇ ਦੋ ਹਜ਼ਾਰ ਸੋਲਾਂ ਵਿੱਚ ਰਾਸ਼ਟਰਪਤੀ ਚੋਣਾਂ ਤੋਂ ਠੀਕ ਪਹਿਲਾਂ ਸਟੋਰਮੀ ਨੂੰ ਚੁੱਪ ਰਹਿਣ ਲਈ ਭੁਗਤਾਨ ਕੀਤਾ ਸੀ। ਟਰੰਪ ਦੇ ਵਕੀਲ ਨੇ ਇਹ ਵੀ ਮੰਨਿਆ ਕਿ ਉਸ ਨੇ ਟਰੰਪ ਦੀ ਤਰਫੋਂ ਪੋਰਨ ਸਟਾਰ ਨੂੰ ਇੱਕ ਲੱਖ ਤੀਹ ਹਜ਼ਾਰ ਡਾਲਰ ਦਿੱਤੇ। ਇੱਕ ਪੋਰਨ ਸਟਾਰ ਨੂੰ ਟਰੰਪ ਦੇ ਭੁਗਤਾਨ ਦਾ ਖੁਲਾਸਾ ਜਨਵਰੀ ਦੋ ਹਜ਼ਾਰ ਅਠਾਰਾਂ ਵਿੱਚ ਵਾਲ ਸਟਰੀਟ ਜਰਨਲ ਦੁਆਰਾ ਕੀਤਾ ਗਿਆ ਸੀ। ਇਸ ਆਧਾਰ ਤੇ ਟਰੰਪ ਖਿਲਾਫ ਅਪਰਾਧਿਕ ਮਾਮਲਾ ਦਰਜ ਕਰਨ ਲਈ ਫੈਸਲਾ ਕੀਤਾ ਗਿਆ। ਉਹ ਅਪਰਾਧਿਕ ਮੁਕਾਬਲੇ ਦਾ ਸਾਹਮਣਾ ਕਰਨ ਵਾਲੇ ਪਹਿਲੇ ਅਮਰੀਕੀ ਰਾਸ਼ਟਰਪਤੀ ਹਨ। ਕੀ ਦੋਸ਼ੀ ਹੋਣ ਤੋਂ ਬਾਅਦ ਵੀ ਇਹ ਚੋਣ ਲੜ ਸਕਦਾ ਹੈ? ਟਰੰਪ ਇੱਕ ਸਦੀ ਪਹਿਲਾਂ ਯੂਸ਼ੀਨ ਅਤੇ ਡੇਵਿਸ ਇਕੱਲੇ ਅਜਿਹੇ ਨੇਤਾ ਸਨ ਜਿਨ੍ਹਾਂ ਨੇ ਜੇਲ੍ਹ ਵਿੱਚ ਰਹਿੰਦਿਆਂ ਮੁਹਿੰਮ ਚਲਾਈ ਸੀ। ਹੁਣ ਤੱਕ ਅਜਿਹਾ ਕੋਈ ਮਾਮਲਾ ਸਾਹਮਣੇ ਨਹੀਂ ਆਇਆ ਜਿਸ ਵਿੱਚ ਕੋਈ ਦੋਸ਼ੀ ਵਿਅਕਤੀ ਲੜ ਰਿਹਾ ਹੋਵੇ। ਨਿਊਯਾਰਕ ਟਾਈਮਜ਼ ਮੁਤਾਬਕ donald trump ਅਜੇ ਵੀ ਚੋਣ ਲੜ ਸਕਦੇ ਹਨ। ਜੇਕਰ ਉਹ ਜਿੱਤ ਜਾਂਦੇ ਹਨ ਤਾਂ ਉਹ ਰਾਸ਼ਟਰਪਤੀ ਵੀ ਬਣ ਸਕਦੇ ਹਨ। ਅਮਰੀਕੀ ਸੰਵਿਧਾਨ ਵਿੱਚ ਰਾਸ਼ਟਰਪਤੀ ਬਣਨ ਲਈ ਕਿਸੇ ਵਿਅਕਤੀ ਲਈ ਬਹੁਤ ਸੀਮਤ ਯੋਗਤਾਵਾਂ ਦਾ ਜ਼ਿਕਰ ਹੈ, ਜਿਵੇਂ ਕਿ ਪੈਂਤੀ ਸਾਲ ਦਾ ਹੋਣਾ, ਅਮਰੀਕਾ ਵਿੱਚ ਹੋਇਆ ਜਾਂ ਕੋਈ ਵਿਅਕਤੀ ਚੌਦਾਂ ਸਾਲ ਤੋਂ ਅਮਰੀਕਾ ਵਿੱਚ ਰਹਿ ਰਿਹਾ ਹੈ। ਰਾਸ਼ਟਰਪਤੀ ਬਣਨ ਲਈ ਸੰਵਿਧਾਨ ਵਿੱਚ ਚਰਿੱਤਰ ਅਤੇ ਅਪਰਾਧਿਕ ਰਿਕਾਰਡ ਦੀ ਕੋਈ ਕੋਈ ਪਾਬੰਦੀ ਨਹੀਂ।